ਬੜੇ ਸਾਰੇ ਦੁਖੀ ਆ, ਅੱਧੇ ਢੁਈਆਂ ਹਿੱਲ ਗਈਆਂ।
ਪ੍ਰਧਾਨ ਜੀ, ਕੀ ਬਣਨ ਜਾ ਰਿਹਾ ਜਿੱਥੇ ਆ ਮੁਸ਼ਕ ਮਾਰ ਰਿਹਾ, ਗੰਦਗੀ ਫੈਲੀ ਹੋਈ ਹੈ?
ਇੱਥੇ ਸਰਕਾਰੀ ਡਿਸਪੈਂਸਰੀ ਬਣਨ ਜਾ ਰਹੀ ਆ, ਜੋ ਕਿ ਡੀਸੀ ਦਫ਼ਤਰ, ਡੀਸੀ ਸਾਹਿਬ ਦੀ ਕੋਠੀ ਦੇ ਬੈਕ ਸਾਈਡ ਆ। ਕੂੜਾ ਕੂੜਾ ਖਿਲ ਰਿਹਾ ਪਿਆ, ਪੁਲੀਆਂ ਟੁੱਟੀਆਂ ਪਈਆਂ, ਲੋਕ ਡਿੱਗਦੇ ਆ। ਬੇਨਤੀ ਆ ਪਹਿਲਾਂ ਇਹਦਾ ਵੀ ਸੁਧਾਰ ਕੀਤਾ ਜਾਵੇ, ਉਹ ਗੰਦਗੀ ਦਾ ਸੁਧਾਰ ਕੀਤਾ ਜਾਵੇ। ਲੋਕ ਰਹਿ ਰਹੇ ਨੇ, ਰਿਹਾਇਸ਼ ਆ। ਇੱਧਰ ਵੇਖੋ, ਸਾਰੀ ਕੋਠੀਆਂ ਬਣੀਆਂ, ਇਹਨਾਂ ਦਾ ਸੁਧਾਰ ਕੀਤਾ ਜਾਵੇ। ਪਹਿਲਾਂ ਕੂੜਾ ਦਾ ਡੰਪ ਚੱਕਿਆ ਜਾਵੇ, ਉਸ ਤੋਂ ਬਾਅਦ ਡਿਸਪੈਂਸਰੀ ਬਾਰੇ ਸੋਚਿਆ।
ਨਹੀਂ, ਨਗਰ ਕੌਂਸਲ ਫਰੀਦਕੋਟ ਤਾਂ ਕਹਿੰਦੀ ਵੀ ਸਾਡੇ ਕੋਲ ਡੰਪ ਬਣਾਉਣ ਵਾਸਤੇ ਜਗ੍ਹਾ ਹੀ ਨਹੀਂ ਹੈਗੀ, ਕਿ ਇਕੱਲਾ ਇਹੀ ਪਲੇਸ ਹੈਗੀ ਹੈ।
ਜਗ੍ਹਾ ਹੈਗੀ ਆ, ਇਹ ਕਰਨ ਤਾਂ ਸਹੀ, ਨਹਿਰਾਂ ਦੇ ਉੱਪਰ ਜਿੰਨੀ ਮਰਜ਼ੀ ਜਗ੍ਹਾ ਸਾਈਡਾਂ ਤੇ ਪਈ ਆ, ਉੱਥੇ ਆਦਾ ਡੈਂਪ ਬਣਾ ਸਕਦੇ ਆ। ਸਰਕਾਰੀ ਜਗ੍ਹਾ ਸੇਵਨ ਵਾਲੀ ਦੀ ਪਈ ਆ, ਉੱਥੇ ਜਾ ਕੇ ਡੈਂਪ ਬਣਾ ਸਕਦੇ ਆ।
ਜੇ ਗੱਲ ਕਰੀਏ ਤਾਂ ਤੁਸੀਂ ਦੇਖੋ ਪੁਲੀ ਦਾ ਹਾਲ ਕੀ ਹੈਗਾ। ਕੀ ਕਹਿਣਾ ਚਾਹੋਗੇ? ਵੈਸੇ ਤੁਹਾਡੀ ਸਰਕਾਰ ਵੀ ਹੈਗੀ ਹੈ, ਤੁਸੀਂ ਇੱਥੇ ਡੋਗਰ ਬਸਤੀ ਦੇ ਨੁਮਾਇੰਦੇ ਵੀ ਆ, ਮੁਖੀ ਵੀ ਹੋਵੋਗੇ। ਇੱਥੇ ਹਾਦਸੇ ਵਗੈਰਾ ਹੁੰਦੇ ਆ, ਮਹੱਲਾ ਨਿਵਾਸੀ ਵੀ ਦੱਸਦੇ ਹੈਗੇ ਆ।
ਅਸੀਂ ਬਹੁਤ ਵਾਰੀ ਸ਼ਿਕਾਇਤ ਕਰ ਚੁੱਕੇ, ਐਮਸੀ ਸਾਹਿਬ ਨੂੰ ਦੱਸਿਆ ਵੀ ਇਹਨਾਂ ਪੁਲੀਆਂ ਬਣਾਇਆ ਜਾਵੇ, ਪਰ ਉਹ ਇਸ ਪਾਸੇ ਨਿਗਾਹ ਹੀ ਨਹੀਂ ਰੱਖਦੇ, ਬਸ ਘਰੇ ਬੈਠੇ ਆ, ਘ- ਘਰਾਂ 'ਚ ਬਾਹਰ ਨਹੀਂ ਨਿਕਲਦੇ। ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ। ਲੋਕਾਂ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦੀ ਸੁ- ਸੁਣਨੀ ਚਾਹੀਦੀ ਹੈ।
ਵੀਰੇ, ਕੀ ਹਾਦਸਾ ਹੁੰਦਾ ਇੱਥੇ, ਕੀ ਕਿੱਦਾਂ ਦੇ ਹਾਲਾਤ ਰਹਿੰਦੇ ਹੈਗੇ ਜਿਸ ਤਰ੍ਹਾਂ ਪੁਲੀ ਦੇ ਹਾਲਾਤ ਆ?
ਇੱਥੇ ਹੀ ਦੇਖੋ, ਮੈਨੂੰ ਲੱਗਦਾ ਘੱਟੋ ਘੱਟ ਨਹੀਂ ਤਾਂ ਤਿੰਨ ਚਾਰ ਸਾਲ ਹੋ ਗਏ ਪੁਲੀ ਬਣੀ ਨੂੰ ਜੀ। ਨਾ ਇਹ ਕਿਸੇ ਨੇ ਅੱਜ ਤੱਕ ਇੰਨੀਆਂ ਕੰਪਲੇਂਟਾਂ ਕੀਤੀਆਂ, ਨਾ ਐਮਸੀ ਨੇ, ਨਾ ਕਿਸੇ ਨੇ ਆਪਣਾ ਸਾਡੀ ਕੋਸੀ ਅੱਜ ਤੱਕ ਸੁਣੀ ਨਹੀਂ। ਇੱਥੇ ਕਦੋਂ ਕਿਤੇ ਜਦੋਂ ਕੋਈ ਵਹੀਕਲ ਗੱਡੀ ਆਉਂਦੀ ਹੈ, ਕਿਸੇ ਕੁੜੀ ਜਾਂ ਬੁੜੀ ਦੀ ਪੈਰ ਸਲਿੱਪ ਹੋ ਜਾਂਦਾ ਜਾਂ ਉਖਲੀ ਚ ਆ ਜਾਂਦਾ, ਉਹ ਡਿੱਗ ਪੈਂਦੇ, ਨਾਲ ਬੱਚੇ ਹੁੰਦੇ, ਸਕੂਲ ਸਕੂਟੀ ਹੁੰਦੀ, ਬਾਬਾ ਫਰੀਦ ਦਾ ਰਾਹ ਨਿਕਲਦਾ ਇੱਧਰ ਸਕੂਲ ਤੋਂ। ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ। ਨਾਲ ਇੰਨਾ ਕੂੜਾ ਪਿਆ ਹੋਇਆ, ਆਹੀ ਤਾਂ ਮੱਖੋ ਮੱਖੀ ਹੋਏ ਹੋਏ ਆ ਇੱਥੇ ਜੀ। ਆਹ ਹਾਲ ਆ ਜੀ।
ਨਹੀਂ, ਅਧਿਕਾਰੀ ਕਰਮਚਾਰੀ ਆਏ ਆ, ਪ੍ਰਸ਼ਾਸਨ ਆਇਆ?
ਸਰਕਾਰਾਂ ਦੇ। ਕੋਈ ਨਹੀਂ, ਬਸ ਪੁੱਛ ਕੇ ਚੱਲ ਜਾਂਦੇ ਆ ਜੀ, ਜਾਂ ਇੱਕ ਫੋਨ ਤੇ ਦੱਸ ਦਈਦਾ ਕਿ ਜਾਂ ਪੁਲੀ ਬਣਾ ਦਿਓ ਨਾ।
ਜਿਹੜੀ ਆ ਰਿਹਾਇਸ਼ ਵੇਖ ਰਹੀ ਹੈ, ਕਿਹਦੀ ਆ ਰਿਹਾਇਸ਼ ਇਹ, ਕੌਣ ਰਹਿੰਦੀ ਹੈ ਇੱਥੇ?
ਕਿੱਥੇ? ਇੱਥੇ ਜੀ ਇਹ ਤਾਂ ਡੀਸੀ ਦੀ ਕੋਠੀ ਹੈ ਜੀ, ਨਾਲ ਹੀ ਉਹ ਫਿਰ ਕੰਧ ਜਾਂਦੀ ਡੀਸੀ ਦੀ ਕੋਠੀ ਆ।
ਡੀ ਡੀਸੀ।
ਸਾਰੇ ਅਫਸਰਾਂ ਦਾ ਘਰ ਹੀ ਹੈ ਇੱਥੇ, ਜਿੰਨੇ ਵੀ ਸਾਰੇ ਤਕੜੇ ਅਫਸਰ ਇੱਥੇ ਰਹਿੰਦੇ ਆ ਜੀ।
ਨਹੀਂ, ਫਿਰ ਆਪਾਂ ਕੀ ਕਵਾਂਗੇ ਇਹਦੇ ਚ ਦੀਵੇ ਥੱਲੇ ਹਨੇਰਾ।
ਦੇਖੋ ਤਾਂ ਹੈਗਾ ਹੀ ਹੈ ਜੀ, ਆਫ ਕੋਰਸ। ਕੀ ਕਹਿ ਸਕਦੇ ਆਪਾਂ ਜੀ।